ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਜਿਹੜਾ ਸਾਡਾ ਟੂ the point channel ਹੈ, ਇਹਦੇ ਤੇ ਬਾਬਾ ਬੁੱਲ੍ਹੇ ਸ਼ਾਹ ਦੇ ਜਿਹੜੇ ਕਲਾਮ ਆ ਤੇ ਉਹ ਅਸੀਂ ਹਰ ਰੋਜ਼ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹਾਂ। ਜਿਹੜੇ ਉਹ ਕਲਾਮ ਨੇ, ਰੂਹਾਨੀ ਸਫ਼ਰ ਚੈਨਲ ਦੇ ਕਲਾਮ ਨੇ, ਸਾਨੂੰ ਬਹੁਤ ਚੰਗੇ ਲੱਗਦੇ ਆ, ਸੁਣ ਕੇ ਬਹੁਤ ਸਕੂਨ ਮਿਲਦਾ ਗਾ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਬੋਲ ਨੇ bhagwan buddh ji ਦੇ, ਉਹਨਾਂ ਵਾਸਤੇ ਵੀ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਲੋਕ ਸਾਨੂੰ ਲਿਖਦੇ ਆ ਕਿ ਉਹਨਾਂ ਦੇ ਕਲਾਮ ਵੀ ਤੁਸੀਂ ਸਾਨੂੰ ਸੁਣਾਇਆ ਕਰੋ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਅਸੀਂ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਵਿਚਾਰ ਨੇ ਮਹਾਤਮਾ ਬੁੱਧ ਜੀ ਦੇ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਅਸੀਂ ਜ਼ਰੂਰ ਸਾਂਝੇ ਕਰੀਏ। ਤੇ ਆਓ ਅਸੀਂ ਕਰਦੇ ਹਾਂ ਬਾਬਾ ਬੁੱਲ੍ਹੇ ਸ਼ਾਹ ਦੇ ਕਲਾਮ ਤੇ Goutam Bhudh ji ਦੇ ਕਲਾਮ ਇਸ ਤੁਹਾਨੂੰ ਟੂ the point channel ਤੇ ਹਰ ਰੋਜ਼ ਦੇਖਣ ਨੂੰ ਮਿਲਦੇ ਨੇ। ਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ, ਤੇ ਤੁਸੀਂ ਅੰਤ ਤੱਕ ਸਾਡੇ ਨਾਲ ਬਣੇ ਰਹਿਣਾ। ਧੰਨਵਾਦ ਦੋਸਤੋ।
ਕਿਸੇ ਸ਼ਹਿਰ ਵਿੱਚ ਭੋਲਾ ਸੇਠ ਨਾਮ ਦਾ ਇੱਕ ਵਪਾਰੀ ਰਹਿੰਦਾ ਸੀ। ਵੈਸੇ ਤਾਂ ਕਿਸੇ ਸਮੇਂ ਉਹ ਸ਼ਹਿਰ ਦੇ ਸਭ ਤੋਂ ਅਮੀਰ ਵਪਾਰੀਆਂ ਵਿੱਚ ਗਿਣਿਆ ਜਾਂਦਾ ਸੀ, ਪਰ ਹੁਣ ਉਹ ਸਿਰਫ ਨਾਮ ਦਾ ਸੇਠ ਰਹਿ ਗਿਆ ਸੀ। ਉਸ ਦਾ ਕਾਰੋਬਾਰ ਬੰਦ ਹੋਣ ਦੀ ਕਗਾਰ ਤੇ ਆ ਚੁੱਕਿਆ ਸੀ। ਉਹਦੇ ਸਿਰ ਬਹੁਤ ਸਾਰਾ ਕਰਜ਼ਾ ਚੜ੍ਹ ਗਿਆ ਸੀ। ਉਸ ਦੇ ਦਿਨ ਬੜੀ ਹੀ ਗਰੀਬੀ ਵਿੱਚ ਬੀਤ ਰਹੇ ਸੀ ਤੇ ਉਸ ਦੀ ਇਹ ਹਾਲਤ ਦਾ ਕਾਰਨ ਉਸ ਦਾ ਸੁਭਾਅ ਸੀ। ਉਹ ਇੱਕ ਬਹੁਤ ਹੀ ਸ਼ਾਂਤ ਤੇ ਸਾਊ ਵਿਅਕਤੀ ਸੀ। ਉਹ ਕਿਸੇ ਦੀ ਵੀ ਗੱਲ ਬੜੀ ਆਸਾਨੀ ਨਾਲ ਮੰਨ ਲੈਂਦਾ ਸੀ। ਇਸ ਲਈ ਉਸ ਨੂੰ ਮੂਰਖ ਬਣਾਉਣਾ ਬੜਾ ਆਸਾਨ ਸੀ। ਚਤੁਰਾਈ ਉਸ ਵਿੱਚ ਬਿਲਕੁਲ ਨਹੀਂ ਸੀ ਤੇ ਉਸ ਦੇ ਸਧਾਰਨ ਸੁਭਾਅ ਦਾ ਫਾਇਦਾ ਉਠਾ ਕੇ ਹੀ ਲੋਕਾਂ ਨੇ ਉਸ ਨੂੰ ਇਸ ਹਾਲਤ ਵਿੱਚ ਲਿਆਂਦਾ ਸੀ। ਉਹਦੇ ਕੁਝ ਚਲਾਕ ਦੋਸਤਾਂ, ਰਿਸ਼ਤੇਦਾਰਾਂ ਤੇ ਹੋਰ ਕਾਰੋਬਾਰੀਆਂ ਨੇ ਉਸ ਦੇ ਵਿਰੁੱਧ ਸਾਜ਼ਿਸ਼ਾਂ ਰਚੀਆਂ। ਉਹਨਾਂ ਨੇ ਉਸ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਕੇ ਉਸ ਤੋਂ ਅਜਿਹੇ ਨਵੇਂ ਕਾਰੋਬਾਰ ਸ਼ੁਰੂ ਕਰਵਾ ਦਿੱਤੇ ਜਿਸ ਵਿੱਚ ਉਸ ਦਾ ਨੁਕਸਾਨ ਹੀ ਹੋਇਆ। ਭੋਲਾ ਸੇਠ ਪਹਿਲਾਂ ਤਾਂ ਇਹਨਾਂ ਸਾਰੀਆਂ ਚਾਲਾਂ ਨੂੰ ਸਮਝ ਨਹੀਂ ਸੀ ਪਾਇਆ, ਪਰ ਹੁਣ ਜਦੋਂ ਉਹ ਕੰਗਾਲ ਹੋ ਗਿਆ ਸੀ ਤਾਂ ਉਸ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ। ਲੋਕਾਂ ਵੱਲੋਂ ਦਿੱਤੇ ਗਏ ਧੋਖਿਆਂ ਦਾ ਪਤਾ ਲੱਗਿਆ ਤੇ ਜਿਨ੍ਹਾਂ ਨੂੰ ਆਪਣਾ ਸਮਝਦਾ ਸੀ ਉਹਨਾਂ ਦਾ ਸੱਚ ਸਾਹਮਣੇ ਆਇਆ।
ਹੁਣ ਭੋਲਾ ਸੇਠ ਸਾਰਾ ਦਿਨ ਆਪਣੇ ਨਾਲ ਹੋਏ ਧੋਖਿਆਂ ਤੇ ਆਪਣੀ ਹਾਲਤ ਬਾਰੇ ਸੋਚਦਾ ਰਹਿੰਦਾ ਸੀ ਤੇ ਆਪਣੇ ਆਪ ਨੂੰ ਕੋਸਦਾ ਹੀ ਰਹਿੰਦਾ ਸੀ, ਜਿਸ ਕਾਰਨ ਉਸ ਦੇ ਦਿਨ ਬਹੁਤ ਹੀ ਤਣਾਅ ਤੇ ਉਦਾਸੀ ਵਿੱਚ ਲੰਘਣ ਲੱਗੇ। ਘਰ ਵਿੱਚ ਉਹ ਪਤਨੀ ਨਾਲ ਅਕਸਰ ਝਗੜਦਾ ਰਹਿੰਦਾ। ਹਰ ਰੋਜ਼ ਕਰਜ਼ਾ ਵਾਪਸ ਲੈਣ ਵਾਲਿਆਂ ਦੀ ਭੀੜ ਉਸ ਦੇ ਘਰ ਆ ਜਾਂਦੀ ਤੇ ਉਹ ਉਹਨਾਂ ਤੋਂ ਆਪਣਾ ਮੂੰਹ ਛੁਪਾ ਲੈਂਦਾ। ਇੱਕ ਦਿਨ ਆਪਣੀ ਇਸ ਹਾਲਤ ਤੋਂ ਪਰੇਸ਼ਾਨ ਹੋ ਕੇ ਉਸਨੇ ਖੁਦਕੁਸ਼ੀ ਕਰਨ ਦਾ ਫੈਸਲਾ ਕੀਤਾ ਤੇ ਖੁਦਕੁਸ਼ੀ ਕਰਨ ਲਈ ਉਹ ਘਰੋਂ ਬਾਹਰ ਦੂਰ ਨਿਕਲ ਤੁਰਿਆ। ਪਰ ਜਾਂਦੇ-ਜਾਂਦੇ ਰਸਤੇ ਵਿੱਚ ਉਸਨੇ ਇੱਕ ਮਹਾਤਮਾ ਦਾ ਆਸ਼ਰਮ ਦੇਖਿਆ। ਆਸ਼ਰਮ ਵਿੱਚ ਬਹੁਤ ਹੀ ਸ਼ਾਂਤਮਈ ਤੇ ਸਕੂਨ ਦਾ ਮਾਹੌਲ ਸੀ। ਸੇਠ ਨੇ ਦੇਖਿਆ ਕਿ ਕੁਝ ਲੋਕ ਮਹਾਤਮਾ ਜੀ ਦੇ ਸਾਹਮਣੇ ਬੈਠੇ ਨੇ ਤੇ ਇੱਕ ਇੱਕ ਕਰਕੇ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਦਾ ਹੱਲ ਪੁੱਛ ਰਹੇ ਨੇ। ਇਹ ਦੇਖ ਕੇ ਸੇਠ ਦੇ ਮਨ ਵਿੱਚ ਵੀ ਉਤਸੁਕਤਾ ਪੈਦਾ ਹੋ ਗਈ। ਉਸਨੇ ਆਸ਼ਰਮ ਤੋਂ ਬਾਹਰ ਆ ਰਹੇ ਇੱਕ ਵਿਅਕਤੀ ਨੂੰ ਰੋਕਿਆ ਤੇ ਮਹਾਤਮਾ ਜੀ ਬਾਰੇ ਪੁੱਛਿਆ। ਉਸ ਵਿਅਕਤੀ ਨੇ ਸੇਠ ਨੂੰ ਕਿਹਾ ਕਿ ਇਹ ਮਹਾਤਮਾ ਆਪਣੀ ਸਿਆਣਪ ਲਈ ਆਲੇ-ਦੁਆਲੇ ਦੇ ਸਾਰੇ ਸ਼ਹਿਰਾਂ ਤੇ ਪਿੰਡਾਂ ਵਿੱਚ ਬਹੁਤ ਮਸ਼ਹੂਰ ਨੇ। ਆਪਣੀ ਸੂਝ-ਬੂਝ ਨਾਲ ਉਹ ਲੋਕਾਂ ਦੀਆਂ ਵੱਡੀਆਂ-ਵੱਡੀਆਂ ਸਮੱਸਿਆਵਾਂ ਨੂੰ ਆਸਾਨੀ ਨਾਲ ਸੁਲਝਾ ਦਿੰਦੇ ਨੇ। ਉਹ ਲੋਕਾਂ ਦੇ ਮਨਾਂ ਨੂੰ ਜਾਣਨ ਤੇ ਉਹਨਾਂ ਦੇ ਝੂਠ ਨੂੰ ਫੜਨ ਵਿੱਚ ਮਾਹਰ ਨੇ, ਕਿਉਂਕਿ ਉਹਨਾਂ ਨੇ ਮਨੁੱਖੀ ਸੁਭਾਅ ਦਾ ਡੂੰਘਾ ਅਧਿਐਨ ਕੀਤਾ ਹੈ ਤੇ ਇਸ ਨੂੰ ਸਮਝਣ ਵਿੱਚ ਮੁਹਾਰਤ ਹਾਸਲ ਕੀਤੀ ਹੋਈ ਹੈ। ਉਹਨਾਂ ਲਈ ਕਿਸੇ ਤੋਂ ਵੀ ਆਪਣੀ ਗੱਲ ਨੂੰ ਮਨਵਾ ਲੈਣਾ ਚੁਟਕੀਆਂ ਦੀ ਖੇਡ ਹੈ। ਜੇਕਰ ਤੁਹਾਨੂੰ ਵੀ ਕੋਈ ਸਮੱਸਿਆ ਹੈ ਤਾਂ ਤੁਸੀਂ ਵੀ ਉਸ ਦਾ ਹੱਲ ਕਰਨ ਲਈ ਇਸ ਮਹਾਤਮਾ ਨੂੰ ਕਹਿ ਸਕਦੇ ਹੋ। ਇਹ ਕਹਿ ਕੇ ਵਿਅਕਤੀ ਉੱਥੋਂ ਚਲਿਆ ਗਿਆ। ਇਸ ਤੋਂ ਬਾਅਦ ਉਹ ਸੇਠ ਚੁੱਪਚਾਪ ਮਹਾਤਮਾ ਜੀ ਦੇ ਸਾਹਮਣੇ ਬੈਠੀ ਭੀੜ ਦੇ ਪਿੱਛੇ ਬੈਠ ਗਿਆ ਤੇ ਆਪਣੀ ਵਾਰੀ ਦੀ ਉਡੀਕ ਕਰਨ ਲੱਗਿਆ। ਸ਼ਾਮ ਹੁੰਦੇ-ਹੁੰਦੇ ਸਾਰੀ ਭੀੜ ਉੱਥੋਂ ਰਵਾਨਾ ਹੋ ਗਈ। ਆਖਰ ਵਿੱਚ ਸੇਠ ਦੀ ਵਾਰੀ ਆਈ। ਸੇਠ ਨੇ ਮਹਾਤਮਾ ਜੀ ਨੂੰ ਮੱਥਾ ਟੇਕਿਆ ਤੇ ਬੜੇ ਦੁਖੀ ਮਨ ਨਾਲ ਆਪਣੇ ਨਾਲ ਵਾਪਰੀਆਂ ਸਾਰੀਆਂ ਘਟਨਾਵਾਂ ਨੂੰ ਉਹਨਾਂ ਦੇ ਸਾਹਮਣੇ ਰੱਖ ਦਿੱਤਾ। ਮਹਾਤਮਾ ਜੀ ਨੇ ਸੇਠ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਫਿਰ ਸ਼ਾਂਤ ਆਵਾਜ਼ ਵਿੱਚ ਜਵਾਬ ਦਿੱਤਾ ਕਿ ਵਿਅਕਤੀ ਨੂੰ ਇੰਨਾ ਭੋਲਾ ਤੇ ਸਧਾਰਨ ਵੀ ਨਹੀਂ ਹੋਣਾ ਚਾਹੀਦਾ ਕਿ ਉਹ ਹਰ ਕਿਸੇ ਦੀ ਗੱਲ ਤੇ ਵਿਸ਼ਵਾਸ ਕਰ ਲਵੇ ਤੇ ਉਹੀ ਕਰਨਾ ਸ਼ੁਰੂ ਕਰ ਦੇਵੇ ਜੋ ਦੂਸਰੇ ਕਹਿੰਦੇ ਨੇ। ਬੰਦੇ ਦੇ ਅੰਦਰ ਥੋੜ੍ਹੀ ਬਹੁਤ ਸਮਝ ਤੇ ਚਤੁਰਾਈ ਦਾ ਹੋਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਚਲਾਕੀ ਇਸ ਲਈ ਨਹੀਂ ਕਿ ਉਹ ਦੂਜਿਆਂ ਦਾ ਫਾਇਦਾ ਉਠਾ ਸਕੇ ਜਾਂ ਉਹਨਾਂ ਨੂੰ ਮੂਰਖ ਬਣਾ ਸਕੇ, ਸਗੋਂ ਇਸ ਲਈ ਕਿ ਉਹ ਆਪਣੇ ਆਪ ਨੂੰ ਦੂਜੇ ਚਲਾਕ ਲੋਕਾਂ ਦੀ ਚਲਾਕੀ ਤੋਂ ਬਚਾ ਸਕੇ, ਆਪਣੇ ਆਪ ਦਾ ਨੁਕਸਾਨ ਹੋਣ ਤੋਂ ਬਚਾ ਸਕੇ ਤੇ ਹੋਰ ਕਮਜ਼ੋਰ ਲੋਕਾਂ ਦੀ ਮਦਦ ਕਰੇ। ਅੱਜ ਮੈਂ ਤੁਹਾਨੂੰ ਸਿਖਾਵਾਂਗਾ ਕਿ ਤੁਸੀਂ ਲੋਕਾਂ ਤੋਂ ਜੋ ਵੀ ਚਾਹੁੰਦੇ ਹੋ, ਉਹ ਸਭ ਕੁਝ ਕਿਵੇਂ ਪ੍ਰਾਪਤ ਕਰਨਾ ਹੈ। ਅੱਜ ਮੈਂ ਤੁਹਾਨੂੰ ਕੁਝ ਅਜਿਹੇ ਤਰੀਕੇ ਦੱਸਾਂਗਾ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਲੋਕਾਂ ਤੇ ਸਥਿਤੀਆਂ ਨੂੰ ਆਪਣੇ ਵੱਸ ਵਿੱਚ ਕਰ ਸਕਦੇ ਹੋ। ਤੁਸੀਂ ਇਹ ਵੀ ਜਾਣੋਗੇ ਕਿ ਚਲਾਕ ਤੇ ਧੋਖੇਬਾਜ਼ ਲੋਕਾਂ ਨੂੰ ਕਿਵੇਂ ਪਛਾਣਨਾ ਹੈ ਤੇ ਆਪਣੇ ਆਪ ਨੂੰ ਉਹਨਾਂ ਤੋਂ ਕਿਵੇਂ ਬਚਾਉਣਾ ਹੈ। ਇਸ ਤਰ੍ਹਾਂ ਤੁਸੀਂ ਇੱਕ ਸਿੱਧੇ ਸਾਦੇ ਵਿਅਕਤੀ ਤੋਂ ਇੱਕ ਸਮਝਦਾਰ ਵਿਅਕਤੀ ਬਣ ਸਕਦੇ ਹੋ। ਪਰ ਜਿਹੜੇ ਤਰੀਕੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹਨਾਂ ਦੀ ਵਰਤੋਂ ਕਿਸੇ ਗਲਤ ਮਕਸਦ ਲਈ ਨਾ ਕਰਿਓ, ਸਗੋਂ ਆਪਣੀ ਤੇ ਦੂਜਿਆਂ ਦੀ ਸੁਰੱਖਿਆ ਤੇ ਭਲਾਈ ਦੇ ਲਈ ਕਰਿਓ। ਇਸ ਲਈ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਓ। ਅਸੀਂ ਜਿਹੜੀ ਦੁਨੀਆ ਵਿੱਚ ਰਹਿੰਦੇ ਹਾਂ, ਇੱਥੇ ਤੁਹਾਨੂੰ ਕੁਝ ਅਜਿਹੇ ਚਲਾਕ ਲੋਕ ਮਿਲਣਗੇ ਜੋ ਆਪਣੀ ਜ਼ਿੰਦਗੀ ਚਲਾਉਣ ਦੇ ਲਈ ਦੂਸਰੇ ਭੋਲੇ ਭਾਲੇ ਲੋਕਾਂ ਦੀ ਵਰਤੋਂ ਕਰਦੇ ਨੇ। ਹੁਣ ਤੁਸੀਂ ਇਹਨਾਂ ਨੂੰ ਪਛਾਣਨਾ ਕਿਵੇਂ ਹੈ? ਜਿਹੜੇ ਲੋਕ ਬਹੁਤ ਗੱਲਾਂ ਨੂੰ ਸਮਝਾਉਂਦੇ ਨੇ, ਤੁਹਾਨੂੰ ਉਹਨਾਂ ਲੋਕਾਂ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਉਹ ਲੋਕ ਭਰੋਸੇ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੇ ਸ਼ਬਦਾਂ ਦੀ ਵਰਤੋਂ ਕਰਦੇ ਨੇ। ਤੁਹਾਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਉਹ ਲੋਕ ਤੁਹਾਨੂੰ ਆਪਣੇ ਝੂਠ ਨਾਲ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜੇ ਲੋਕ ਇੱਕੋ ਗੱਲ ਬਾਰੇ ਵਾਰ-ਵਾਰ ਬੋਲਦੇ ਨੇ, ਉਹ ਝੂਠੇ ਹੋ ਸਕਦੇ ਨੇ। ਅਜਿਹੇ ਲੋਕ ਬਹੁਤ ਸਾਰੀਆਂ ਉਦਾਹਰਨਾਂ ਤੇ ਜਾਣਕਾਰੀਆਂ ਦਿੰਦੇ ਨੇ ਤਾਂ ਜੋ ਤੁਸੀਂ ਉਹਨਾਂ ਦੀਆਂ ਗੱਲਾਂ ਤੇ ਭਰੋਸਾ ਕਰ ਸਕੋ। ਜਿਹੜੇ ਵਿਅਕਤੀ ਨਾਲ ਤੁਸੀਂ ਗੱਲ ਕਰ ਰਹੇ ਹੋ, ਉਹਦਾ ਅਸਲੀ ਰੰਗ ਜਾਣਨ ਦਾ ਤਰੀਕਾ ਹੈ ਕਿ ਉਸ ਦੀਆਂ ਗੱਲਾਂ ਨੂੰ ਦੁਬਾਰਾ ਤੋਂ ਸੁਣੋ। ਫਿਰ ਜਿਸ ਤਰ੍ਹਾਂ ਉਹ ਆਪਣੀ ਕਹਾਣੀ ਸੁਣਾਵੇਗਾ, ਉਸ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਉਹ ਝੂਠਾ ਹੈ ਜਾਂ ਨਹੀਂ। ਜਦੋਂ ਤੁਸੀਂ ਉਸ ਨੂੰ ਦੁਬਾਰਾ ਸੁਣੋਗੇ ਤਾਂ ਇਸ ਗੱਲ ਤੇ ਧਿਆਨ ਦਿਓ ਕਿ ਕੀ ਉਸਨੇ ਤੁਹਾਨੂੰ ਦੋਵੇਂ ਵਾਰ ਇੱਕੋ ਕਹਾਣੀ ਸੁਣਾਈ ਹੈ ਜਾਂ ਨਹੀਂ। ਦੂਜੀ ਗੱਲ, ਜਦੋਂ ਤੁਸੀਂ ਕਿਸੇ ਵਿਅਕਤੀ ਨੂੰ ਜਾਣਦੇ ਹੋਵੋ ਜੋ ਦੂਜਿਆਂ ਨਾਲ ਝੂਠ ਬੋਲਦਾ ਹੈ, ਤਾਂ ਉਸ ਤੇ ਕਦੇ ਵੀ ਭਰੋਸਾ ਨਾ ਕਰਿਓ, ਕਿਉਂਕਿ ਜਿਹੜਾ ਬੰਦਾ ਦੂਜਿਆਂ ਨਾਲ ਝੂਠ ਬੋਲਦਾ ਹੈ, ਉਹ ਕੱਲ੍ਹ ਨੂੰ ਤੁਹਾਡੇ ਨਾਲ ਵੀ ਝੂਠ ਬੋਲੇਗਾ। ਨਾਲ ਹੀ ਤੁਹਾਨੂੰ ਉਹਨਾਂ ਲੋਕਾਂ ਤੋਂ ਵੀ ਸਾਵਧਾਨ ਰਹਿਣਾ ਚਾਹੀਦਾ ਹੈ ਜੋ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਕੋਲ ਪਹਿਲਾਂ ਕਾਫੀ ਪੈਸਾ ਸੀ ਜੋ ਹੁਣ ਡੁੱਬ ਗਿਆ ਹੈ, ਜਿਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਜਿਸ ਵਿਅਕਤੀ ਨਾਲ ਤੁਸੀਂ ਗੱਲ ਕਰ ਰਹੇ ਹੋ, ਉਹ ਜੋ ਕੁਝ ਵੀ ਕਹਿ ਰਿਹਾ ਹੈ ਉਹ ਝੂਠ ਹੈ। ਹਾਂ, ਹੋ ਸਕਦਾ ਹੈ ਕਿ ਉਸ ਕੋਲ ਸੱਚੀਓ ਕਿਸੇ ਟਾਈਮ ਬਹੁਤ ਸਾਰਾ ਪੈਸਾ ਰਿਹਾ ਹੋਵੇ ਤੇ ਹੁਣ ਉਸ ਦਾ ਦਿਵਾਲਾ ਨਿਕਲ ਗਿਆ ਹੋਵੇ। ਇਸ ਲਈ ਸਮਝਦਾਰੀ ਇਸੇ ਗੱਲ ਵਿੱਚ ਹੈ ਕਿ ਇਹੋ ਜਿਹੇ ਵਿਅਕਤੀ ਨਾਲ ਕਦੇ ਵੀ ਪੈਸਿਆਂ ਨੂੰ ਲੈ ਕੇ ਸਮਝੌਤਾ ਨਹੀਂ ਕਰਨਾ ਚਾਹੀਦਾ। ਜਿਹੜਾ ਬੰਦਾ ਖੁਦ ਹੀ ਪੈਸਿਆਂ ਨੂੰ ਸੰਭਾਲਣ ਬਾਰੇ ਇੰਨਾ ਕਮਜ਼ੋਰ ਹੈ, ਉਸ ਤੋਂ ਪੈਸਿਆਂ ਬਾਰੇ ਸਲਾਹ ਲੈਣਾ ਅਕਲਮੰਦੀ ਦਾ ਕੰਮ ਨਹੀਂ ਹੈ। ਤੁਹਾਨੂੰ ਨਾਕਾਬਲ ਲੋਕਾਂ ਤੋਂ ਵੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਕੋਈ ਇੰਨਾ ਕਾਬਲ ਨਹੀਂ ਹੈ ਕਿ ਉਹ ਜ਼ਰੂਰੀ ਗੱਲਾਂ ਦਾ ਖਿਆਲ ਰੱਖ ਸਕੇ, ਤਾਂ ਇਹੋ ਜਿਹੇ ਲੋਕ ਆਪਣੇ ਵਪਾਰ ਜਾਂ ਕੰਮ ਨੂੰ ਸੰਭਾਲ ਨਹੀਂ ਸਕਦੇ। ਇੱਕ ਸੱਚਾ ਸਮਝਦਾਰ ਵਿਅਕਤੀ ਆਪਣਾ ਧਿਆਨ ਜ਼ਿਆਦਾ ਜ਼ਰੂਰੀ ਸਮੱਸਿਆਵਾਂ ਵੱਲ ਰੱਖਦਾ ਹੈ, ਨਾ ਕਿ ਫਜ਼ੂਲ ਦੇ ਕੰਮਾਂ ਵਿੱਚ। ਇੱਕ ਗੱਲ ਹੋਰ ਕਿ ਜਿਹੜਾ ਇਨਸਾਨ ਹਮੇਸ਼ਾ ਹੀ ਆਪਣੀ ਗੱਲ ਦੁਹਰਾਉਂਦਾ ਹੈ, ਹਰ ਗੱਲ ਤੇ ਵਾਅਦੇ ਕਰਦਾ ਹੈ, ਕਸਮਾਂ ਖਾਂਦਾ ਹੈ, ਉਹ ਝੂਠਾ ਹੁੰਦਾ ਹੈ। ਇਸ ਲਈ ਅਜਿਹੇ ਵਿਅਕਤੀ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਅਗਲੀ ਗੱਲ, ਜੇਕਰ ਤੁਸੀਂ ਸੋਚਦੇ ਹੋ ਕਿ ਕਿਸੇ ਵੀ ਵਿਅਕਤੀ ਨਾਲ ਹਮੇਸ਼ਾ ਚੰਗਾ ਵਿਵਹਾਰ ਕਰਕੇ ਤੁਹਾਨੂੰ ਉਹ ਨਤੀਜਾ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ, ਤਾਂ ਤੁਸੀਂ ਗਲਤ ਹੋ। ਤੁਹਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਲੋਕਾਂ ਨੂੰ ਸਿਰਫ ਉਹੀ ਚਾਹੀਦਾ ਹੁੰਦਾ ਜੋ ਉਹ ਕਦੇ ਪ੍ਰਾਪਤ ਨਹੀਂ ਕਰ ਸਕੇ। ਜੇਕਰ ਤੁਸੀਂ ਸਾਹਮਣੇ ਵਾਲੇ ਤੋਂ ਆਪਣਾ ਕੰਮ ਕਰਵਾਉਣਾ ਹੈ, ਤਾਂ ਉਸ ਨੂੰ ਵਾਰ-ਵਾਰ ਭਰੋਸਾ ਦਿਵਾਓ ਕਿ ਤੁਸੀਂ ਉਸ ਨੂੰ ਉਹ ਚੀਜ਼ ਦਿਵਾ ਸਕਦੇ ਹੋ ਜੋ ਉਹ ਖੁਦ ਨਹੀਂ ਹਾਸਲ ਕਰ ਸਕਿਆ। ਇਸ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਤੁਹਾਨੂੰ ਦੋ ਨਿਯਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਪਹਿਲਾ, ਜਿਹੜੇ ਵਿਅਕਤੀ ਨੂੰ ਤੁਸੀਂ ਕਾਬੂ ਵਿੱਚ ਕਰਨਾ ਚਾਹੁੰਦੇ ਹੋ, ਤਾਂ ਉਸ ਨੂੰ ਉਹ ਦੇਣਾ ਸ਼ੁਰੂ ਕਰੋ ਜੋ ਉਹ ਚਾਹੁੰਦਾ ਹੈ। ਦੂਜਾ, ਤੁਸੀਂ ਉਸ ਵਿਅਕਤੀ ਨੂੰ ਉਦੋਂ ਦੇਖੋ ਜਦੋਂ ਉਹ ਤੁਹਾਡੇ ਵੱਸ ਵਿੱਚ ਆ ਜਾਂਦਾ ਹੈ। ਦੇਖੋ ਕਿ ਉਸ ਨੂੰ ਕਿਵੇਂ ਤਕਲੀਫ ਪਹੁੰਚਦੀ ਹੈ ਜਦੋਂ ਤੁਸੀਂ ਉਸ ਨੂੰ ਉਹ ਦੇਣਾ ਬੰਦ ਕਰ ਦਿੰਦੇ ਹੋ ਜੋ ਉਹ ਚਾਹੁੰਦਾ ਹੈ। ਜਾਂ ਤੁਹਾਨੂੰ ਲੱਗੇ ਕਿ ਉਹ ਇਨਸਾਨ ਤੁਹਾਨੂੰ ਹਲਕੇ ਵਿੱਚ ਲੈਣ ਲੱਗ ਪਿਆ ਹੈ, ਤਾਂ ਉਸ ਤੋਂ ਉਹ ਚੀਜ਼ ਵਾਪਸ ਲੈ ਲਓ ਜੋ ਤੁਸੀਂ ਉਸ ਨੂੰ ਦਿੱਤੀ ਸੀ। ਇਹ ਚੀਜ਼ ਸਾਹਮਣੇ ਵਾਲੇ ਵਿਅਕਤੀ ਨੂੰ ਇੱਕ ਕਮੀ ਤੇ ਖਾਲੀਪਣ ਦਾ ਅਹਿਸਾਸ ਕਰਾਏਗੀ, ਜਿਸ ਨਾਲ ਉਹ ਦੁਬਾਰਾ ਤੁਹਾਡੀ ਗੱਲ ਮੰਨਣ ਲਈ ਤਿਆਰ ਹੋ ਜਾਵੇਗਾ। ਤੀਜਾ, ਜਦੋਂ ਕੋਈ ਵਿਅਕਤੀ ਅਜਿਹਾ ਵਰਤਾਓ ਕਰਦਾ ਹੈ ਕਿ ਉਸ ਨੂੰ ਸਭ ਕੁਝ ਪਤਾ ਹੈ, ਤਾਂ ਯਕੀਨਨ ਤੌਰ ਤੇ ਤੁਸੀਂ ਇੱਕ ਅਜਿਹੇ ਵਿਅਕਤੀ ਨਾਲ ਗੱਲ ਕਰ ਰਹੇ ਹੋ ਜਿਹਦੇ ਕੋਲ ਦਿਮਾਗ ਦੀ ਕਮੀ ਹੈ। ਬਲਕਿ ਹਕੀਕਤ ਤਾਂ ਇਹ ਹੈ ਕਿ ਜਿਹੜਾ ਵਿਅਕਤੀ ਇਹ ਮੰਨਦਾ ਹੈ ਕਿ ਉਹ ਕੁਝ ਨਹੀਂ ਜਾਣਦਾ, ਅੰਤ ਵਿੱਚ ਉਹੀ ਸਭ ਤੋਂ ਹੁਸ਼ਿਆਰ ਸਾਬਤ ਹੁੰਦਾ ਹੈ ਤੇ ਬਾਜ਼ੀ ਮਾਰ ਜਾਂਦਾ ਹੈ। ਜੇਕਰ ਤੁਸੀਂ ਆਪਣੇ ਆਲੇ-ਦੁਆਲੇ ਦੇ ਲੋਕਾਂ ਤੇ ਸਥਿਤੀਆਂ ਤੇ ਕਾਬੂ ਪਾਉਣਾ ਚਾਹੁੰਦੇ ਹੋ, ਤਾਂ ਨਰਮ ਤੇ ਨਿਮਰ ਹੋਣਾ ਵੀ ਸਭ ਤੋਂ ਵਧੀਆ ਤਰੀਕਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਲੋਕਾਂ ਨਾਲ ਬਹਿਸ ਜਾਂ ਝਗੜਾ ਨਹੀਂ ਕਰਨਾ ਚਾਹੁੰਦੇ। ਆਪਣੇ ਸਰੀਰ ਦੇ ਹਾਵ-ਭਾਵ ਨੂੰ ਵੀ ਨਰਮ ਰੱਖੋ। ਲੋਕਾਂ ਨੂੰ ਜਦੋਂ ਇੱਕ ਵਾਰ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਬਹੁਤ ਕੁਝ ਜਾਣਦੇ ਹੋ, ਤਾਂ ਤੁਹਾਡੀ ਸਫਲਤਾ ਜਾਂ ਅਸਫਲਤਾ ਨੂੰ ਤੁਹਾਡੇ ਹੀ ਵਿਰੁੱਧ ਵਰਤਿਆ ਜਾਵੇਗਾ। ਤੁਹਾਡੀ ਅਸਫਲਤਾ ਉੱਪਰ ਤੁਹਾਡਾ ਅਪਮਾਨ ਕੀਤਾ ਜਾਵੇਗਾ ਤੇ ਤੁਹਾਡੀ ਕਾਮਯਾਬੀ ਵੇਲੇ ਲੋਕ ਤੁਹਾਡੇ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਣਗੇ। ਤੇ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦਿਖਾਉਂਦੇ ਹੋ ਕਿ ਤੁਸੀਂ ਸਭ ਕੁਝ ਜਾਣਦੇ ਹੋ, ਤਾਂ ਤੁਹਾਡੀ ਲੋਕਾਂ ਨੂੰ ਆਪਣੇ ਨਾਲ ਸਹਿਮਤ ਕਰਨ ਦੀ ਇਹ ਤਰਕੀਬ ਅਸਫਲ ਹੋ ਜਾਂਦੀ ਹੈ।
ਲੋਕ ਤੁਹਾਡੇ ਤੇ ਉਹਨਾਂ ਨੂੰ ਵਰਤਣ ਦਾ ਦੋਸ਼ ਲਗਾ ਸਕਦੇ ਨੇ ਤੇ ਉਹ ਤੁਹਾਡੀ ਇਹ ਯੋਜਨਾ ਦੇ ਅੱਗੇ ਵਧਣ ਤੋਂ ਪਹਿਲਾਂ ਹੀ ਤੁਹਾਨੂੰ ਮੌਕਾ ਦਿੱਤੇ ਬਿਨਾਂ ਮਨ੍ਹਾ ਕਰ ਦੇਣਗੇ। ਸਾਡੇ ਬੇਸਮਝ ਤੇ ਨਿਮਾਣੇ ਬਣੇ ਰਹਿਣ ਉੱਪਰ ਲੋਕਾਂ ਨੂੰ ਸਾਡੇ ਤੇ ਸ਼ੱਕ ਨਹੀਂ ਹੁੰਦਾ ਕਿ ਅਸੀਂ ਉਹਨਾਂ ਤੋਂ ਆਪਣਾ ਕੰਮ ਕਢਵਾ ਰਹੇ ਹਾਂ। ਜਿਹੜਾ ਵਿਅਕਤੀ ਆਪਣੇ ਇਰਾਦਿਆਂ ਤੇ ਭਾਵਨਾਵਾਂ ਨੂੰ ਛੁਪਾਉਣ ਵਿੱਚ ਜਿੰਨਾ ਨਿਪੁੰਨ ਹੋਵੇਗਾ, ਉਹ ਓਨੀ ਹੀ ਆਸਾਨੀ ਨਾਲ ਲੋਕਾਂ ਨੂੰ ਆਪਣੇ ਕਾਬੂ ਵਿੱਚ ਲੈ ਸਕਦਾ ਹੈ। ਜਦੋਂ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਨਰਮ ਸੁਭਾਅ ਦੇ ਹੋ ਤੇ ਤੁਹਾਡੇ ਵਿੱਚ ਲੜਨ ਦਾ ਸੁਭਾਅ ਨਹੀਂ ਹੈ, ਤਾਂ ਉਹ ਅੱਗੇ ਵਧ ਕੇ ਤੁਹਾਡੀ ਮਦਦ ਕਰਨਾ ਚਾਹੁਣਗੇ ਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਉਹ ਆਪਣੇ ਬਾਰੇ ਉਹ ਜਾਣਕਾਰੀ ਦੇ ਦੇਣ ਜਿਸ ਦਾ ਉਪਯੋਗ ਤੁਸੀਂ ਉਹਨਾਂ ਨੂੰ ਕਾਬੂ ਕਰਨ ਵਿੱਚ ਕਰ ਸਕਦੇ ਹੋ, ਤੇ ਉਹ ਤੁਹਾਨੂੰ ਇਹ ਸਾਰੀ ਜਾਣਕਾਰੀ ਸਿਰਫ ਇਸ ਲਈ ਹੀ ਦੇਣਗੇ ਕਿਉਂਕਿ ਉਹਨਾਂ ਨੂੰ ਯਕੀਨ ਹੋਵੇਗਾ ਕਿ ਤੁਸੀਂ ਉਹਨਾਂ ਨਾਲ ਕਦੇ ਵੀ ਨਹੀਂ ਲੜੋਗੇ। ਜਿਹੜਾ ਵਿਅਕਤੀ ਇਹ ਮੰਨਦਾ ਹੈ ਕਿ ਉਸ ਕੋਲ ਸੁਧਾਰ ਦੀ ਗੁੰਜਾਇਸ਼ ਹੈ, ਉਸ ਦੇ ਸਫਲ ਹੋਣ ਦੀਆਂ ਸੰਭਾਵਨਾਵਾਂ ਕਈ ਗੁਣਾ ਵੱਧ ਜਾਂਦੀਆਂ ਨੇ। ਇਸ ਨਾਲ ਵਿਅਕਤੀ ਦੇ ਅੰਦਰ ਨਿਮਰਤਾ ਵੀ ਆਉਂਦੀ ਹੈ, ਕਿਉਂਕਿ ਉਹ ਮਹਿਸੂਸ ਕਰਦਾ ਹੈ ਕਿ ਉਸਨੇ ਅਜੇ ਬਹੁਤ ਕੁਝ ਸਿੱਖਣਾ ਹੈ। ਪਰ ਜਿਹੜੇ ਵਿਅਕਤੀ ਨੂੰ ਇਹ ਲੱਗਦਾ ਹੈ ਕਿ ਉਹ ਬਹੁਤ ਕੁਝ ਜਾਣਦਾ ਹੈ, ਉਹ ਆਸਾਨੀ ਨਾਲ ਬੇਵਕੂਫ ਬਣ ਜਾਂਦਾ ਹੈ। ਇਸ ਦੇ ਨਾਲ ਹੀ ਇੱਕ ਪੀੜਤ ਵਿਅਕਤੀ ਹੋਣ ਦੇ ਨਾਤੇ ਤੁਹਾਨੂੰ ਇਸ ਤੱਥ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਤੁਹਾਡਾ ਧਨ ਕਿੱਥੇ ਜਾ ਰਿਹਾ ਹੈ। ਆਪਣੀ ਮਿਹਨਤ ਦੀ ਕਮਾਈ ਨੂੰ ਉਦੋਂ ਤੱਕ ਖਰਚ ਨਾ ਕਰੋ ਜਦੋਂ ਤੱਕ ਤੁਹਾਨੂੰ ਉਹ ਚੀਜ਼ ਨਾ ਮਿਲ ਜਾਵੇ ਜੋ ਤੁਸੀਂ ਉਹਨਾਂ ਪੈਸਿਆਂ ਦੇ ਬਦਲੇ ਲੈਣਾ ਚਾਹੁੰਦੇ ਹੋ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਬਿਨਾਂ ਸਮਾਨ ਲਏ ਪੈਸੇ ਦੇ ਦਿੰਦੇ ਹੋ ਤਾਂ ਤੁਹਾਡੇ ਨਾਲ ਧੋਖਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਅਜਿਹਾ ਹੋ ਸਕਦਾ ਹੈ ਕਿ ਜੇਕਰ ਕਿਸੇ ਨੇ ਤੁਹਾਡੇ ਪੈਸੇ ਪਹਿਲਾਂ ਤੋਂ ਹੀ ਰੱਖੇ ਹੋਏ ਹੋਣ ਤਾਂ ਉਹ ਆਪਣੇ ਵਾਅਦੇ ਨੂੰ ਪੂਰਾ ਨਾ ਕਰੇ। ਇਸ ਲਈ ਸੁਰੱਖਿਅਤ ਰਹਿਣ ਲਈ ਉਸ ਵਿਅਕਤੀ ਨੂੰ ਆਪਣਾ ਪੈਸਾ ਰੱਖਣ ਲਈ ਦੇਣ ਤੋਂ ਪਹਿਲਾਂ ਉਹ ਚੀਜ਼ ਹਾਸਲ ਕਰ ਲਵੋ ਜੋ ਤੁਸੀਂ ਉਸ ਤੋਂ ਪਾਉਣਾ ਚਾਹੁੰਦੇ ਹੋ। ਚੌਥੀ ਗੱਲ, ਲੋਕਾਂ ਤੋਂ ਆਪਣੀ ਗੱਲ ਮਨਵਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਜਾਣਨਾ ਹੈ ਕਿ ਤੁਸੀਂ ਕਿਸ ਦੇ ਦਿਮਾਗ ਨੂੰ ਬਦਲ ਸਕਦੇ ਹੋ ਤੇ ਕਿਸ ਨੂੰ ਨਹੀਂ ਬਦਲ ਸਕਦੇ। ਇਹ ਗੱਲ 100% ਸੱਚ ਹੈ ਕਿ ਤੁਸੀਂ ਉਦੋਂ ਤੱਕ ਕਿਸੇ ਦੇ ਦਿਮਾਗ ਨੂੰ ਆਪਣੇ ਅਨੁਸਾਰ ਨਹੀਂ ਚਲਾ ਸਕਦੇ ਜਦੋਂ ਤੱਕ ਉਹ ਤੁਹਾਨੂੰ ਪਸੰਦ ਨਾ ਕਰਦਾ ਹੋਵੇ। ਇਸ ਲਈ ਉਹਨਾਂ ਨੂੰ ਹੀ ਆਪਣੇ ਅਨੁਸਾਰ ਚਲਾਉਣ ਦੀ ਕੋਸ਼ਿਸ਼ ਕਰੋ ਜੋ ਤੁਹਾਨੂੰ ਪਸੰਦ ਕਰਦਾ ਹੈ ਤੇ ਤੁਹਾਡੀ ਇੱਜ਼ਤ ਵੀ ਕਰਦਾ ਹੈ, ਪਰ ਸਿਰਫ ਸਹੀ ਕੰਮਾਂ ਦੇ ਲਈ। ਇਸ ਗੱਲ ਦਾ ਧਿਆਨ ਰੱਖਿਓ। ਜੇਕਰ ਤੁਸੀਂ ਕਿਸੇ ਇਹੋ ਜਿਹੇ ਵਿਅਕਤੀ ਨੂੰ ਆਪਣੇ ਅਨੁਸਾਰ ਚਲਾਉਣ ਦੀ ਕੋਸ਼ਿਸ਼ ਕਰੋਗੇ ਜਿਹੜਾ ਤੁਹਾਨੂੰ ਪਸੰਦ ਹੀ ਨਹੀਂ ਕਰਦਾ, ਤਾਂ ਤੁਹਾਡਾ ਸਾਰਾ ਸਮਾਂ, ਮਿਹਨਤ ਤੇ ਧੀਰਜ ਬਰਬਾਦ ਹੋ ਜਾਵੇਗਾ।
ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਅਜਿਹੇ ਵਿਅਕਤੀ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਤੁਹਾਡੇ ਨਾਲ ਬਹਿਸ ਕਰੇਗਾ। ਭਾਵੇਂ ਤੁਸੀਂ ਕੁਝ ਵੀ ਕਰੋ, ਤੁਸੀਂ ਕਦੇ ਵੀ ਅਜਿਹੇ ਵਿਅਕਤੀ ਦਾ ਮਨ ਨਹੀਂ ਬਦਲ ਸਕਦੇ। ਇਸ ਤੋਂ ਪਹਿਲਾਂ ਕਿ ਤੁਹਾਡੀ ਗੱਲ ਬਹਿਸ ਵਿੱਚ ਬਦਲ ਜਾਵੇ, ਤੁਹਾਨੂੰ ਆਪਣੀ ਕੋਸ਼ਿਸ਼ ਬੰਦ ਕਰਨੀ ਹੋਵੇਗੀ ਤੇ ਪਿੱਛੇ ਹਟਣਾ ਪਵੇਗਾ। ਯਾਦ ਰੱਖੋ, ਤੁਸੀਂ ਸਿਰਫ ਉਹਨਾਂ ਲੋਕਾਂ ਨੂੰ ਬਦਲ ਸਕਦੇ ਹੋ ਜੋ ਤੁਹਾਨੂੰ ਪਿਆਰ ਕਰਦੇ ਨੇ ਤੇ ਤੁਹਾਨੂੰ ਸਤਿਕਾਰ ਦਿੰਦੇ ਨੇ। ਇਸ ਲਈ ਜਿਸ ਨੂੰ ਬਦਲਣਾ ਹੋਵੇ ਜਾਂ ਆਪਣੇ ਅਨੁਸਾਰ ਚਲਾਉਣਾ ਹੋਵੇ ਤਾਂ ਉਸ ਨਾਲ ਪਹਿਲਾਂ ਚੰਗਾ ਰਿਸ਼ਤਾ ਕਾਇਮ ਕਰੋ ਤੇ ਦੋਸਤੀ ਵਧਾਓ। ਇਹ ਕਹਿਣ ਤੋਂ ਬਾਅਦ ਮਹਾਤਮਾ ਜੀ ਕੁਝ ਦੇਰ ਰੁਕ ਗਏ ਤੇ ਫਿਰ ਅੱਗੇ ਕਹਿਣ ਲੱਗੇ ਕਿ ਹੁਣ ਮੈਂ ਤੁਹਾਨੂੰ ਕੁਝ ਅਜਿਹੇ ਤਰੀਕੇ ਦੱਸਾਂਗਾ ਜਿਨ੍ਹਾਂ ਨਾਲ ਚਲਾਕ ਅਤੇ ਧੋਖੇਬਾਜ਼ ਲੋਕ ਦੂਜਿਆਂ ਨੂੰ ਮੂਰਖ ਬਣਾਉਂਦੇ ਨੇ ਤੇ ਉਹਨਾਂ ਦਾ ਗਲਤ ਫਾਇਦਾ ਉਠਾਉਂਦੇ ਨੇ। ਪਹਿਲਾ ਤਰੀਕਾ ਇਹ ਹੈ ਕਿ ਜਦੋਂ ਕਿਸੇ ਚਲਾਕ ਵਿਅਕਤੀ ਨੇ ਆਪਣਾ ਕੰਮ ਕਢਵਾਉਣਾ ਹੁੰਦਾ ਹੈ ਤਾਂ ਉਹ ਆਪਣੇ ਇਰਾਦਿਆਂ ਨੂੰ ਪੂਰੀ ਤਰ੍ਹਾਂ ਲੁਕੋ ਕੇ ਰੱਖਦਾ ਹੈ, ਭਾਵ ਉਹ ਝੂਠ ਬੋਲਦਾ ਹੈ, ਸਭ ਤੋਂ ਮਹੱਤਵਪੂਰਨ ਗੱਲ ਨੂੰ ਲੁਕਾਉਂਦਾ ਹੈ ਤੇ ਸਿਰਫ ਓਨਾ ਕੁ ਹੀ ਸਾਨੂੰ ਦੱਸਦਾ ਹੈ ਜਿੰਨਾ ਕੁ ਚਾਹੁੰਦਾ ਹੈ ਕਿ ਅਸੀਂ ਜਾਣੀਏ। ਦੂਸਰਾ ਤਰੀਕਾ, ਉਹ ਵਿਅਕਤੀ ਜੋ ਚਲਾਕ ਹੈ ਤੇ ਦੂਜਿਆਂ ਨੂੰ ਗੁੰਮਰਾਹ ਕਰਨਾ ਚਾਹੁੰਦਾ ਹੈ, ਉਹ ਹਮੇਸ਼ਾ ਇਹੀ ਕੋਸ਼ਿਸ਼ ਕਰੇਗਾ ਕਿ ਉਹ ਵੱਧ ਤੋਂ ਵੱਧ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਸਕੇ, ਕਿਉਂਕਿ ਇਸੇ ਤਰ੍ਹਾਂ ਹੀ ਉਹ ਇੱਕ ਸਮੂਹ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਬਣ ਸਕਦਾ ਹੈ ਤੇ ਲੋਕਾਂ ਨੂੰ ਗੁੰਮਰਾਹ ਕਰ ਸਕਦਾ ਹੈ ਜਾਂ ਆਪਣੇ ਫਾਇਦੇ ਲਈ ਉਹਨਾਂ ਨੂੰ ਵਰਤ ਸਕਦਾ ਹੈ। ਤੀਸਰਾ ਤਰੀਕਾ, ਜੋ ਗੁੰਮਰਾਹ ਕਰਨ ਵਾਲਾ ਧੋਖੇਬਾਜ਼ ਬੰਦਾ ਹੁੰਦਾ ਹੈ, ਉਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣਾ ਚੰਗੀ ਤਰ੍ਹਾਂ ਜਾਣਦਾ ਹੁੰਦਾ ਹੈ। ਉਹ ਵੱਖ-ਵੱਖ ਮੌਕਿਆਂ ਤੇ ਆਪਣੇ ਫਾਇਦੇ ਦੇ ਅਨੁਸਾਰ ਵੱਖ-ਵੱਖ ਭਾਵਨਾਵਾਂ ਦਾ ਪ੍ਰਗਟਾਵਾ ਕਰਦਾ ਹੈ, ਪਰ ਸਿਰਫ ਦਿਖਾਵੇ ਲਈ। ਜਿਵੇਂ ਕਦੇ ਉਹ ਬਹੁਤ ਗੁੱਸੇ ਵਿੱਚ ਆ ਜਾਵੇਗਾ, ਕਦੇ ਉਹ ਬਹੁਤ ਨਿਮਰ ਹੋ ਜਾਵੇਗਾ, ਕਦੇ ਉਹ ਬਹੁਤ ਦੋਸਤਾਨਾ ਵਿਵਹਾਰ ਕਰੇਗਾ ਤੇ ਕਦੇ ਉਹ ਉਦਾਸ ਹੋ ਜਾਵੇਗਾ। ਜਿਹੜੇ ਵੀ ਵਿਅਕਤੀ ਨਾਲ ਜਿਹੜੇ ਵੀ ਤਰੀਕੇ ਨਾਲ ਉਸ ਦਾ ਕੰਮ ਹੋਵੇਗਾ, ਉਹ ਉਸ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਕਰੇਗਾ। ਚੌਥਾ ਤਰੀਕਾ, ਇੱਕ ਧੋਖੇਬਾਜ਼ ਵਿਅਕਤੀ ਇਹ ਕੋਸ਼ਿਸ਼ ਕਰਦਾ ਹੈ ਕਿ ਸਭ ਦੀ ਹਮਦਰਦੀ ਸਿਰਫ ਉਸ ਨੂੰ ਹੀ ਮਿਲੇ, ਹਰ ਕੋਈ ਸਿਰਫ ਉਸ ਨੂੰ ਹੀ ਸਭ ਤੋਂ ਵਿਚਾਰਾ ਸਮਝੇ। ਉਸ ਨੂੰ ਕੋਈ ਪਰਵਾਹ ਨਹੀਂ ਕਿ ਤੁਹਾਡੀ ਸਮੱਸਿਆ ਕਿੰਨੀ ਵੱਡੀ ਹੈ। ਉਹ ਤੁਹਾਨੂੰ ਹਮੇਸ਼ਾ ਇਹ ਮਹਿਸੂਸ ਕਰਵਾਵੇਗਾ ਕਿ ਉਸ ਦੀ ਸਮੱਸਿਆ ਤੁਹਾਡੇ ਤੋਂ ਕਿਤੇ ਵੱਡੀ ਹੈ ਤੇ ਉਹ ਤੁਹਾਡੇ ਤੋਂ ਵੱਡੀ ਮੁਸੀਬਤ ਵਿੱਚ ਹੈ, ਜਿਸ ਕਾਰਨ ਤੁਹਾਨੂੰ ਬਸ ਇਹੀ ਲੱਗੇਗਾ ਕਿ ਤੁਹਾਨੂੰ ਉਸ ਦੇ ਪ੍ਰਤੀ ਦਇਆ ਭਾਵਨਾ ਰੱਖਣੀ ਚਾਹੀਦੀ ਹੈ ਤੇ ਉਸ ਦੀ ਮਦਦ ਕਰਨੀ ਚਾਹੀਦੀ ਹੈ। ਪੰਜਵਾਂ ਤਰੀਕਾ, ਇੱਕ ਚਲਾਕ ਵਿਅਕਤੀ ਜੋ ਤੁਹਾਨੂੰ ਆਪਣੀ ਇੱਛਾ ਅਨੁਸਾਰ ਚਲਾਉਣਾ ਚਾਹੁੰਦਾ ਹੈ, ਉਹ ਤੁਹਾਡੇ ਦਿਮਾਗ ਵਿੱਚ ਇਹ ਗੱਲ ਚੰਗੀ ਤਰ੍ਹਾਂ ਬਿਠਾ ਦੇਵੇਗਾ ਕਿ ਉਹੀ ਤੁਹਾਡੇ ਜੀਵਨ ਵਿੱਚ ਸਭ ਤੋਂ ਮਹੱਤਵਪੂਰਨ ਵਿਅਕਤੀ ਹੈ। ਉਸ ਤੋਂ ਬਿਨਾਂ ਤਾਂ ਤੁਹਾਡਾ ਕੰਮ ਨਹੀਂ ਚੱਲ ਸਕਦਾ। ਪਰ ਅਸਲ ਵਿੱਚ ਅਜਿਹਾ ਨਹੀਂ ਹੁੰਦਾ। ਬਸ ਉਹ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾ ਦਿੰਦਾ ਹੈ ਕਿ ਉਸ ਤੋਂ ਬਿਨਾਂ ਤੁਹਾਡੀ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇਸ ਤਰੀਕੇ ਨਾਲ ਤੁਸੀਂ ਜਿੰਨਾ ਜ਼ਿਆਦਾ ਉਸ ਤੇ ਨਿਰਭਰ ਹੁੰਦੇ ਜਾਓਗੇ, ਓਨਾ ਹੀ ਉਹਨਾਂ ਦਾ ਤੁਹਾਡੇ ਤੇ ਕੰਟਰੋਲ ਵਧਦਾ ਜਾਵੇਗਾ ਤੇ ਉਹ ਤੁਹਾਡੇ ਤੋਂ ਆਪਣਾ ਕੰਮ ਕਰਵਾਉਂਦੇ ਰਹਿਣਗੇ। ਛੇਵਾਂ ਤਰੀਕਾ, ਚਲਾਕ ਬੰਦੇ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਵੀ ਵੱਡੇ ਕੰਮ ਦਾ ਸਿਹਰਾ ਸਿਰਫ ਉਸ ਦੇ ਹੀ ਸਿਰ ਬੰਨ੍ਹਿਆ ਜਾਵੇ, ਸਿਰਫ ਉਹਦੀ ਹੀ ਵਾਹ-ਵਾਹ ਹੋਵੇ। ਕੰਮ ਕੋਈ ਵੀ ਕਰੇ, ਪਰ ਤਾੜੀਆਂ ਸਿਰਫ ਉਸ ਲਈ ਹੀ ਵੱਜਣ। ਇਸ ਨਾਲ ਉਹ ਵੱਧ ਤੋਂ ਵੱਧ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦਾ ਹੈ ਤਾਂ ਕਿ ਉਹ ਵੱਧ ਤੋਂ ਵੱਧ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਸਕੇ। ਚਲਾਕ ਲੋਕ ਅਕਸਰ ਸਭ ਤੋਂ ਮੁਸ਼ਕਲ ਕੰਮ ਦੂਜਿਆਂ ਨੂੰ ਸੌਂਪ ਦਿੰਦੇ ਨੇ ਤੇ ਸਭ ਤੋਂ ਆਸਾਨ ਕੰਮ ਆਪਣੇ ਲਈ ਰੱਖਦੇ ਨੇ, ਪਰ ਸਾਰੇ ਕੰਮ ਦਾ ਸਿਹਰਾ ਆਪ ਹੀ ਲੈਣ ਦੀ ਕੋਸ਼ਿਸ਼ ਕਰਦੇ ਨੇ। ਸੱਤਵਾਂ ਤਰੀਕਾ, ਇੱਕ ਚਲਾਕ ਵਿਅਕਤੀ ਤੁਹਾਡਾ ਸਭ ਤੋਂ ਵਧੀਆ ਦੋਸਤ ਹੋਣ ਦਾ ਦਿਖਾਵਾ ਕਰੇਗਾ। ਉਹ ਦਿਖਾਵੇਗਾ ਕਿ ਉਸ ਤੋਂ ਵਧੀਆ ਕੋਈ ਤੁਹਾਡਾ ਦੋਸਤ ਹੋ ਹੀ ਨਹੀਂ ਸਕਦਾ। ਇਸ ਤਰ੍ਹਾਂ ਉਹ ਤੁਹਾਡੇ ਸਾਰੇ ਰਾਜ਼ ਜਾਣਨ ਦੀ ਕੋਸ਼ਿਸ਼ ਕਰੇਗਾ ਤੇ ਕਦੇ ਗਲਤ ਸਮਾਂ ਆਉਣ ਤੇ ਉਹ ਤੁਹਾਡੇ ਹੀ ਵਿਰੁੱਧ ਉਹਨਾਂ ਦੀ ਵਰਤੋਂ ਕਰੇਗਾ। ਇਸ ਲਈ ਆਪਣੇ ਰਾਜ਼ ਦੱਸਣ ਤੋਂ ਪਹਿਲਾਂ 10 ਵਾਰ ਸੋਚੋ, ਕਿਉਂਕਿ ਦੁਨੀਆ ਦੀ ਸਭ ਤੋਂ ਖਤਰਨਾਕ ਚੀਜ਼ ਧੋਖੇਬਾਜ਼ ਦੋਸਤ ਦਾ ਹੋਣਾ ਹੈ। ਇਸ ਲਈ ਇਹ ਪਛਾਣਨਾ ਸਿੱਖੋ ਕਿ ਕੌਣ ਦੋਸਤ ਹੈ ਤੇ ਕੌਣ ਨਹੀਂ। ਅੱਠਵਾਂ ਤਰੀਕਾ, ਅਧੂਰੀ ਜਾਣਕਾਰੀ ਦੇਣਾ। ਇੱਕ ਧੋਖੇਬਾਜ਼ ਤੁਹਾਨੂੰ ਸਿਰਫ ਓਨੀ ਹੀ ਜਾਣਕਾਰੀ ਦੇਵੇਗਾ ਜਿੰਨੀ ਕੁ ਚਾਹੁੰਦਾ ਹੈ ਕਿ ਤੁਹਾਨੂੰ ਪਤਾ ਹੋਵੇ। ਇਹਦਾ ਕਾਰਨ ਹੈ ਕਿ ਉਹ ਇਹੀ ਚਾਹੁੰਦਾ ਹੈ ਕਿ ਤੁਹਾਨੂੰ ਸਿਰਫ ਇੰਨਾ ਕੁ ਹੀ ਪਤਾ ਹੋਵੇ। ਉਹ ਕਦੇ ਵੀ ਤੁਹਾਡੇ ਨਾਲ ਪੂਰੀ ਗੱਲ ਸਾਂਝੀ ਨਹੀਂ ਕਰੇਗਾ। ਉਹ ਸਭ ਤੋਂ ਮਹੱਤਵਪੂਰਨ ਚੀਜ਼ਾਂ ਨੂੰ ਲੁਕਾਵੇਗਾ ਤਾਂ ਜੋ ਸਮਾਂ ਆਉਣ ਤੇ ਉਹਨਾਂ ਦੀ ਵਰਤੋਂ ਕਰ ਸਕੇ ਤੇ ਸਾਰਾ ਕ੍ਰੈਡਿਟ ਆਪ ਲੈ ਸਕੇ ਜਾਂ ਆਪਣਾ ਕੰਮ ਕਢਵਾ ਸਕੇ। ਨੌਵਾਂ ਤਰੀਕਾ, ਇੱਕ ਚਲਾਕ ਵਿਅਕਤੀ ਕਦੇ ਵੀ ਆਪਣੀ ਗੱਲ ਤੇ ਖਰਾ ਨਹੀਂ ਉਤਰਦਾ। ਸਮਾਂ ਆਉਣ ਤੇ ਉਹ ਆਪਣੀ ਗੱਲ ਤੋਂ ਮੁੱਕਰ ਜਾਵੇਗਾ। ਹੁਣ ਇਸ ਦਾ ਕੋਈ ਵੀ ਕਾਰਨ ਹੋ ਸਕਦਾ ਹੈ। ਜਾਂ ਤਾਂ ਉਹ ਚਾਹੁੰਦਾ ਹੈ ਕਿ ਤੁਹਾਡਾ ਉਹ ਕੰਮ ਹੀ ਨਾ ਹੋਵੇ, ਜਾਂ ਫਿਰ ਉਹ ਜਾਣਬੁੱਝ ਕੇ ਅਜਿਹਾ ਕਰ ਰਿਹਾ ਹੈ। ਇਹ ਉਸ ਦੀ ਨੀਅਤ ਤੇ ਨਿਰਭਰ ਕਰਦਾ ਹੈ।
10ਵਾਂ ਤਰੀਕਾ, ਉਹ ਇਸ ਤਰ੍ਹਾਂ ਦਾ ਦਿਖਾਵਾ ਕਰਦੇ ਨੇ ਜਿਵੇਂ ਕਿ ਉਹਨਾਂ ਨੂੰ ਕੁਝ ਪਤਾ ਹੀ ਨਾ ਹੋਵੇ। ਉਹੀ ਸਭ ਤੋਂ ਜ਼ਿਆਦਾ ਮਾਸੂਮ ਨੇ, ਹਾਲਾਂਕਿ ਉਹਨਾਂ ਨੂੰ ਉਸ ਸਮੇਂ ਦੀ ਘਟਨਾ ਜਾਂ ਚੀਜ਼ ਬਾਰੇ ਸਭ ਕੁਝ ਪਤਾ ਵੀ ਹੁੰਦਾ ਹੈ, ਪਰ ਫਿਰ ਵੀ ਉਹ ਤੁਹਾਡੇ ਮੂੰਹੋਂ ਸਭ ਕੁਝ ਸੁਣਨਾ ਚਾਹੁਣਗੇ। ਕਿਉਂ? ਕਿਉਂਕਿ ਜੇਕਰ ਕੱਲ੍ਹ ਉਹਨਾਂ ਦੇ ਮੂੰਹੋਂ ਕੋਈ ਅਜਿਹੀ ਗੱਲ ਨਿਕਲ ਗਈ ਜੋ ਨਹੀਂ ਬੋਲਣੀ ਚਾਹੀਦੀ ਸੀ, ਤਾਂ ਉਹ ਤੁਹਾਡਾ ਨਾਮ ਲੈ ਸਕਣ ਕਿ ਮੈਨੂੰ ਤਾਂ ਇਸਨੇ ਦੱਸਿਆ ਸੀ। ਜਾਂ ਫਿਰ ਉਹ ਮਾਸੂਮ ਇਸ ਲਈ ਵੀ ਬਣੇ ਰਹਿੰਦੇ ਨੇ ਤਾਂ ਕਿ ਉਹ ਜ਼ਿੰਮੇਵਾਰੀਆਂ ਤੋਂ ਬਚ ਸਕਣ। ਜ਼ਿਆਦਾ ਕੰਮ ਜੋ ਉਹਨਾਂ ਨੂੰ ਮਿਲ ਸਕਦਾ ਸੀ, ਉਸ ਕੰਮ ਦੇ ਬੋਝ ਤੋਂ ਬਚੇ ਰਹਿਣ। ਉਹ ਜਾਣਬੁੱਝ ਕੇ ਅਜਿਹਾ ਕਰਦੇ ਨੇ ਤਾਂ ਜੋ ਕੋਈ ਵੀ ਉਹਨਾਂ ਵੱਲ ਧਿਆਨ ਨਾ ਦੇਵੇ ਤੇ ਉਹ ਵੱਡੇ ਕੰਮਾਂ ਤੋਂ ਬਚ ਸਕਣ। 11ਵਾਂ ਤਰੀਕਾ, ਦੂਜਿਆਂ ਤੇ ਉਂਗਲ ਚੱਕਣਾ ਜਾਂ ਦੂਜਿਆਂ ਤੇ ਦੋਸ਼ ਲਗਾਉਣਾ। ਇੱਕ ਚਲਾਕ ਤੇ ਧੋਖੇਬਾਜ਼ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਹੱਥ ਹਮੇਸ਼ਾ ਖਾਲੀ ਰਹਿਣ, ਮਤਲਬ ਉਸ ਨੂੰ ਕੋਈ ਮਿਹਨਤ ਤੇ ਜ਼ਿੰਮੇਵਾਰੀ ਵਾਲਾ ਕੰਮ ਨਾ ਕਰਨਾ ਪਵੇ। ਇਸ ਲਈ ਉਹ ਦੂਜਿਆਂ ਤੇ ਉਂਗਲ ਉਠਾਉਂਦੇ ਰਹਿੰਦੇ ਨੇ ਕਿ ਮੈਨੂੰ ਇਹ ਕੰਮ ਚੰਗੀ ਤਰ੍ਹਾਂ ਨਹੀਂ ਆਉਂਦਾ, ਉਹ ਬੰਦਾ ਚੰਗੀ ਤਰ੍ਹਾਂ ਜਾਣਦਾ ਹੈ। ਜਾਂ ਫਿਰ ਦੂਸਰੀ ਸਥਿਤੀ ਇਹ ਆਉਂਦੀ ਹੈ ਕਿ ਕਿਤੇ ਨਾ ਕਿਤੇ ਉਸ ਦੇ ਭੇਤ ਦਾ ਪਰਦਾਫਾਸ਼ ਹੋਣ ਵਾਲਾ ਹੁੰਦਾ ਹੈ ਜਾਂ ਉਹਨਾਂ ਦੀ ਇੱਜ਼ਤ ਉੱਪਰ ਗੱਲ ਆ ਜਾਵੇ, ਉਦੋਂ ਵੀ ਉਹ ਆਪਣੀ ਗਲਤੀ ਦਾ ਦੋਸ਼ ਦੂਸਰਿਆਂ ਤੇ ਮੜ੍ਹ ਦਿੰਦੇ ਨੇ। 12ਵਾਂ ਤਰੀਕਾ, ਇੱਕ ਗੁੰਮਰਾਹ ਕਰਨ ਵਾਲਾ ਧੋਖੇਬਾਜ਼ ਵਿਅਕਤੀ ਹਮੇਸ਼ਾ ਝੂਠੀਆਂ ਤਾਰੀਫਾਂ ਕਰੇਗਾ ਤੇ ਉਹ ਸਿਰਫ ਉਹੀ ਬੋਲੇਗਾ ਜੋ ਸਾਹਮਣੇ ਵਾਲਾ ਉਸ ਤੋਂ ਸੁਣਨਾ ਚਾਹੁੰਦਾ ਹੈ, ਤੇ ਉਹ ਉਦੋਂ ਤੱਕ ਇਸ ਤਰ੍ਹਾਂ ਕਰੇਗਾ ਜਦੋਂ ਤੱਕ ਉਸ ਦਾ ਕੰਮ ਨਹੀਂ ਨਿਕਲ ਜਾਂਦਾ। ਉਸ ਤੋਂ ਬਾਅਦ ਉਹ ਉਸੇ ਵਿਅਕਤੀ ਦੀ ਲੋਕਾਂ ਦੇ ਸਾਹਮਣੇ ਬੁਰਾਈ ਕਰੇਗਾ ਤੇ ਉਸ ਦੀਆਂ ਕਮੀਆਂ ਗਿਣਾਵੇਗਾ। 13ਵਾਂ ਤੇ ਆਖਰੀ ਤਰੀਕਾ, ਉਹ ਤੁਹਾਡੇ ਫੈਸਲਿਆਂ ਨੂੰ ਆਪਣੇ ਕਾਬੂ ਵਿੱਚ ਕਰਨ ਦੀ ਕੋਸ਼ਿਸ਼ ਕਰੇਗਾ। ਸਭ ਤੋਂ ਪਹਿਲਾਂ ਇੱਕ ਧੋਖੇਬਾਜ਼ ਤੇ ਚਲਾਕ ਵਿਅਕਤੀ ਤੁਹਾਡਾ ਸਭ ਤੋਂ ਚੰਗਾ ਮਿੱਤਰ ਜਾਂ ਸ਼ੁਭਚਿੰਤਕ ਬਣਨ ਦੀ ਕੋਸ਼ਿਸ਼ ਕਰੇਗਾ। ਇਸ ਤੋਂ ਬਾਅਦ ਜਦੋਂ ਉਸ ਨੂੰ ਯਕੀਨ ਹੋ ਜਾਵੇਗਾ ਕਿ ਤੁਸੀਂ ਉਸ ਤੇ ਅੰਨ੍ਹਾ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ ਹੈ, ਤਾਂ ਉਹ ਤੁਹਾਡੇ ਫੈਸਲੇ ਖੁਦ ਲੈਣ ਦੀ ਕੋਸ਼ਿਸ਼ ਕਰੇਗਾ ਤੇ ਤੁਹਾਨੂੰ ਇਹ ਮਹਿਸੂਸ ਕਰਵਾਵੇਗਾ ਕਿ ਉਸਨੇ ਤੁਹਾਡੇ ਲਈ ਜੋ ਫੈਸਲੇ ਲਏ ਨੇ, ਉਹ ਤੁਹਾਡੇ ਲਈ ਸਭ ਤੋਂ ਵੱਧ ਫਾਇਦੇਮੰਦ ਨੇ, ਜਦ ਕਿ ਅੰਤ ਵਿੱਚ ਇਹਨਾਂ ਫੈਸਲਿਆਂ ਦਾ ਫਾਇਦਾ ਉਸ ਚਲਾਕ ਵਿਅਕਤੀ ਨੂੰ ਹੀ ਮਿਲਣ ਵਾਲਾ ਹੈ। ਤਾਂ ਇਹ ਸੀ ਉਹ ਤਰੀਕੇ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਲੋਕਾਂ ਤੋਂ ਆਪਣੀ ਗੱਲ ਮਨਵਾ ਸਕਦੇ ਹੋ ਤੇ ਚਲਾਕ ਤੇ ਧੋਖੇਬਾਜ਼ਾਂ ਦੀ ਪਛਾਣ ਕਰਕੇ ਉਹਨਾਂ ਤੋਂ ਬਚ ਸਕਦੇ ਹੋ।
ਭੋਲਾ ਸੇਠ ਨੂੰ ਹੁਣ ਉਸ ਦੇ ਸਾਰੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਸੀ। ਉਸਨੇ ਇਸ ਵਡਮੁੱਲੀ ਜਾਣਕਾਰੀ ਲਈ ਮਹਾਤਮਾ ਜੀ ਦਾ ਧੰਨਵਾਦ ਕੀਤਾ ਤੇ ਆਪਣੇ ਘਰ ਪਰਤ ਗਿਆ। ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸੋ ਇਸੇ ਤਰ੍ਹਾਂ ਦੀਆਂ ਮਹੱਤਵਪੂਰਨ ਕਹਾਣੀਆਂ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ।
ਜੇਕਰ ਦਰਸ਼ਕੋ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕੀਮਤੀ ਸੁਝਾਅ ਦੇਣਾ ਨਾ ਭੁੱਲੋ, ਤਾਂ ਕਿ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਨਮਸਕਾਰ।